ਧੰਨਵਾਦ ਜੀ ਤੁਹਾਨੂੰ ਤੇ ਸਮੂਹ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪ੍ਰਧਾਨ ਸਾਹਿਬ। ਤੇ ਪਹਿਲਾਂ ਟਰੰਪ ਹੋਣੀ ਮਿਲਿਆ ਏ ਪੁਤਿਨ ਉਹਨਾਂ ਨੂੰ, ਤੇ ਹੁਣ ਯੂਕਰੇਨ ਦੇ ਰਾਸ਼ਟਰਪਤੀ ਜ਼ੈਲੈਂਸਕੀ ਕਹਿੰਦੇ ਅੱਜ ਟਰੰਪ ਉਹਨਾਂ ਨੂੰ ਮਿਲਣ ਲੱਗੇ ਨੇ। ਜੀ ਪ੍ਰਧਾਨ ਸਾਹਿਬ।
ਤਾਂ ਬਿਲਕੁਲ ਇਹਦੇ ਵਿੱਚ ਅਸੀਂ ਲੰਘੇ ਸ਼ੁੱਕਰਵਾਰ ਦੇਖਿਆ ਕਿ ਅਮਰੀਕਾ ਦੇ ਅਲਾਸਕਾ ਦੇ ਵਿੱਚ ਰਸ਼ੀਆ ਦੇ ਜੋ ਰਾਸ਼ਟਰਪਤੀ ਨੇ ਇਹ ਪੁਤਿਨ ਸਾਹਿਬ, ਸੋ ਉਹਨਾਂ ਦੀ ਟਰੰਪ ਸਾਹਿਬ ਦੇ ਨਾਲ ਮੁਲਾਕਾਤ ਹੋਈ ਹੈ। ਸੋ ਮੁਲਾਕਾਤ ਦੇ ਉੱਪਰ ਦੁਨੀਆ ਭਰ ਦੀਆਂ ਨਿਗਾਹਾਂ ਸੀਆਂ ਵੀ ਕਿਸ ਤਰੀਕੇ ਦੀ ਗੱਲਬਾਤ ਹੁੰਦੀ ਹੈ ਤੇ ਕਿਹੜੀਆਂ ਗੱਲਾਂ ਬਾਤਾਂ ਇਸ ਮੁਲਾਕਾਤ ਤੋਂ ਬਾਅਦ ਨਿਕਲ ਕੇ ਸਾਹਮਣੇ ਆਉਂਦੀਆਂ ਨੇ। ਪਰ ਉਸ ਮੁਲਾਕਾਤ ਤੋਂ ਬਾਅਦ ਕਿਸੇ ਵੀ ਤਰੀਕੇ ਦੀ ਕੋਈ ਡੀਲ ਹੋਣ ਦੀ ਗੱਲ ਸਾਹਮਣੇ ਨਹੀਂ ਆਈ ਹੈ ਕਿ ਦੋਵਾਂ ਆਗੂਆਂ ਨੇ ਕਿਸੇ ਤਰੀਕੇ ਦੀ ਡੀਲ ਨੂੰ ਅੰਜਾਮ ਦਿੱਤਾ ਆ। ਤੇ ਉਸ ਸਮੇਂ ਟਰੰਪ ਸਾਹਿਬ ਜਾਂ ਜੋ ਅਮਰੀਕਾ ਦੇ ਅਫੀਸ਼ੀਅਲਸ ਨੇ, ਸੋ ਉਹਨਾਂ ਦੇ ਹਵਾਲੇ ਨਾਲ ਵੀ ਇਸ ਤਰੀਕੇ ਦੀਆਂ ਖਬਰਾਂ ਸਨ ਕਿ ਆਉਣ ਵਾਲੇ ਦਿਨਾਂ ਦੌਰਾਨ ਇਹ ਗੱਲਾਂ ਬਾਤਾਂ ਦੁਬਾਰਾ ਹੋਣਗੀਆਂ। ਉਹਨਾਂ ਨੇ ਕਿਹਾ ਸੀਗਾ ਵੀ ਜੋ ਇਹ ਯੂਕਰੇਨ ਦੇ ਸੰਬੰਧਿਤ ਹੈ ਉਹਨਾਂ ਦੇ ਨਾਲ ਵੀ ਗੱਲਾਂ ਬਾਤਾਂ ਹੋਣਗੀਆਂ, ਜੋ ਯੂਰਪ ਦੇ ਨਾਲ ਸੰਬੰਧਿਤ ਵੀ ਨੇ, ਸੋ ਉਹਨਾਂ ਦੇ ਨਾਲ ਵੀ ਅੱਗੇ ਗੱਲਾਂ ਬਾਤਾਂ ਹੋਣਗੀਆਂ ਤੇ ਇਸ ਡੀਲ ਨੂੰ ਇਸ ਸਿਰੇ ਤੇ ਪਹੁੰਚਾਉਣ ਤੇ ਗੱਲਬਾਤ ਹੋਵੇਗੀ, ਕਿਉਂਕਿ ਮੁੱਖ ਮੰਤਵ ਇਸ ਗੱਲਬਾਤ ਦਾ ਇਹੀ ਹੈ ਵੀ ਕਿਸੇ ਨਾ ਕਿਸੇ ਢੰਗ ਦੇ ਨਾਲ ਜੋ ਰੂਸ ਤੇ ਯੂਕਰੇਨ ਦੇ ਵਿੱਚ ਚੱਲ ਰਿਹਾ ਯੁੱਧ ਹੈ, ਸੋ ਉਹਨੂੰ ਰੋਕਿਆ ਜਾਵੇ। ਸੋ ਇਸ ਦੇ ਮੱਦੇਨਜ਼ਰ ਹੀ ਸੋ ਅੱਜ ਜੋ ਯੂਕਰੇਨ ਦੇ ਰਾਸ਼ਟਰਪਤੀ ਨੇ ਇਹ ਵਲਾਦੀਮੀਰ ਜ਼ੈਲੈਂਸਕੀ ਨੇ ਤੇ ਉਹਨਾਂ ਦੇ ਨਾਲ ਜੋ ਯੂਰਪ ਦੇ ਵੱਡੇ ਲੀਡਰਸ ਨੇ, ਜਿਨ੍ਹਾਂ ਦੇ ਵਿੱਚ ਯੂਰਪੀਅਨ ਕਮਿਸ਼ਨ ਦੇ ਪ੍ਰੈਜ਼ੀਡੈਂਟ ਨੇ ਉਰਸੁਲਾ ਵੌਨ ਡੈਰ ਨੇ, ਇਹ ਨੈਟੋ ਦੇ ਸੈਕਟਰੀ ਜਨਰਲ ਨੇ ਮਾਰਕ ਰੁੱਟ ਨੇ, ਯੂਕੇ ਦੇ ਪ੍ਰਾਈਮ ਮਿਨਿਸਟਰ ਕੀਰ ਸਟਾਰਮਰ ਨੇ, ਇਹ ਜਰਮਨ ਦੇ ਚਾਂਸਲਰ ਫਰੈਡਰਿਕ ਮਰਜ਼ ਨੇ, ਫ੍ਰੈਂਚ ਪ੍ਰੈਜ਼ੀਡੈਂਟ ਐਮੈਨੂਅਲ ਮੈਕਰੋਨ ਨੇ ਤੇ ਇਟਾਲੀਅਨ ਪ੍ਰਾਈਮ ਮਿਨਿਸਟਰ ਜਾਰਜੀਆ ਮਿਲੋਨੀ ਵੀ ਨੇ। ਸੋ ਯੂਰਪ ਦੇ ਜਿਹੜੇ ਵੱਡੇ ਲੀਡਰਸ ਨੇ, ਸੋ ਅੱਜ ਉਹ ਸਾਰੇ ਇਹ ਮੁਲਾਕਾਤ ਕਰਨਗੇ ਡੋਨਲਡ ਟਰੰਪ ਸਾਹਿਬ ਦੇ ਨਾਲ। ਸੋ ਵਾਸ਼ਿੰਗਟਨ ਡੀਸੀ ਦੇ ਵਿੱਚ 1:15 ਤੇ ਇਹਨਾਂ ਦੀ ਆਪਸ ਦੇ ਵਿੱਚ ਗੱਲਬਾਤ ਹੋਣੀ ਹੈ। ਸੋ ਇਹਦੇ ਵਿੱਚ ਹੁਣ ਇਹ ਕੀ ਨਿਕਲ ਕੇ ਸਾਹਮਣੇ ਆਉਂਦਾ, ਕਿਸ ਤਰੀਕੇ ਦੀਆਂ ਗੱਲਾਂ ਬਾਤਾਂ ਹੁੰਦੀਆਂ ਨੇ, ਤੇ ਉਹ ਹੁਣ ਦੇਖਣਾ ਹੋਊਗਾ ਵੀ ਅੱਜ ਜਿਹੜੀ ਇਹਨਾਂ ਦੇ ਨਾਲ ਇਹ ਮੁਲਾਕਾਤ ਹੋਣੀ ਹੈ ਵੀ ਇਹਦੇ ਵਿੱਚੋਂ ਕਿਸ ਤਰੀਕੇ ਦੇ ਇਹ ਨਤੀਜੇ ਆਉਂਦੇ ਨੇ। ਕਿਉਂਕਿ ਇਹ ਪਹਿਲਾਂ ਜੋ ਇਹ ਪੁਤਿਨ ਸਾਹਿਬ ਦੇ ਨਾਲ ਮੁਲਾਕਾਤ ਹੋਈ ਸੀ, ਸੋ ਉਹਦੇ ਵਿੱਚ ਕਿਉਂਕਿ ਇਹ ਬਾਕੀ ਲੀਡਰ ਨਹੀਂ ਸੀਗੇ, ਇਹ ਬਾਕੀਆਂ ਦਾ ਪੱਖ ਉਹਦੇ ਵਿੱਚ ਨਹੀਂ ਸੀਗਾ, ਤੇ ਹੁਣ ਕਿਉਂਕਿ ਦੂਜਾ ਪੱਖ ਜਿਹੜਾ ਆ ਇਹ ਵੀ ਨਿਕਲ ਕੇ ਸਾਹਮਣੇ ਆਊਗਾ, ਇਹਦੇ ਵਿੱਚ ਜ਼ੈਲੈਂਸਕੀ ਹੋਣੀ ਨੇ, ਤੇ ਯੂਰਪ ਇਹਦੇ ਵਿੱਚ ਆਪਣਾ ਪੱਖ ਰੱਖੇਗਾ ਵੀ ਸਾਡਾ ਇਹਦੇ ਵਿੱਚ ਰਸ਼ੀਆ ਨੂੰ ਲੈ ਕੇ ਕੀ ਕੰਸਰਨਸ ਨੇ। ਸੋ ਇਹ ਕਾਫੀ ਅਹਿਮ ਮੀਟਿੰਗ ਅੱਜ ਹੋਣੀ ਹੈ ਜਿਹਦੇ ਵਿੱਚ ਜ਼ੈਲੈਂਸਕੀ ਸਾਹਿਬ ਆਪਣੇ ਨਾਲ ਯੂਰਪ ਦੇ ਵੱਡੇ ਲੀਡਰਸ ਨੂੰ ਲੈ ਕੇ ਆਏ ਨੇ। ਸੋ ਇਹਨਾਂ ਲੀਡਰਸ ਦੇ ਨਾਲ ਗੱਲਬਾਤ ਹੋਵੇਗੀ। ਸੋ ਮੁੱਖ ਮੁੱਦਾ ਇਹਦੇ ਵਿੱਚ ਇਹੀ ਰਹੂਗਾ ਕਿ ਯੂਕਰੇਨ ਦੇ ਵਿੱਚ ਕਿਸ ਤਰੀਕੇ ਨਾਲ ਸ਼ਾਂਤੀ ਨੂੰ ਸਥਾਪਿਤ ਕਰਨਾ ਹੈ, ਕਿਸ ਤਰੀਕੇ ਦੇ ਨਾਲ ਉੱਥੇ ਜੋ ਰਸ਼ੀਆ ਦੇ ਨਾਲ ਜੰਗ ਛਿੜੀ ਹੋਈ ਹੈ, ਸੋ ਇਸ ਨੂੰ ਰੋਕਣਾ।
ਜੀ। ਸੋ ਅਗਲੀ ਖਬਰ ਵੱਲ ਵਧਦੇ ਹਾਂ ਜੀ ਆਪਾਂ। ਸੋ ਏਅਰ ਕੈਨੇਡਾ ਜਿਹੜੀ ਫਲਾਈਟਸ ਵਾਲੇ ਔਰ ਉਹਨਾਂ ਦੇ ਅਟੈਂਡੈਂਟ ਬਾਰੇ ਜਿਹੜਾ ਜੀ ਸਟ੍ਰਾਈਕ ਨੂੰ ਲੈ ਕੇ ਗੱਲਬਾਤ ਚੱਲਦੀ ਆ, ਸੋ ਏਅਰ ਕੈਨੇਡਾ ਵੱਲੋਂ ਅੱਜ ਸ਼ਾਮ ਫਲਾਈਟ ਸ਼ੁਰੂ ਕਰਨ ਦੀ ਗੱਲ ਕਹੀ ਗਈ ਹੈ ਜੀ।
ਦੇਖੋ, ਇਹਦੇ ਵਿੱਚ ਸਾਨੂੰ ਪਤਾ ਕਿ ਪਹਿਲਾਂ ਜੋ ਏਅਰ ਕੈਨੇਡਾ ਦੇ ਫਲਾਈਟ ਅਟੈਂਡੈਂਟਸ ਨੇ, ਸੋ ਜੋ ਉਹਨਾਂ ਦੀ ਯੂਨੀਅਨ ਹੈ, ਸੋ ਉਹਨਾਂ ਵੱਲੋਂ ਇਸ ਤਰੀਕੇ ਦੀ ਗੱਲਬਾਤ ਕੀਤੀ ਗਈ ਸੀ ਕਿ ਉਹ ਸਟ੍ਰਾਈਕ ਦੇ ਉੱਪਰ ਜਾਣਗੇ। ਇਹ ਨੋਟਿਸ ਦਿੱਤਾ ਗਿਆ, ਸਟ੍ਰਾਈਕ ਦੇ ਉੱਪਰ ਉਹ ਗਏ ਵੀ। ਤੇ ਉਸ ਤੋਂ ਬਾਅਦ ਇਹ ਕਿਉਂਕਿ ਇਹਦੇ ਵਿੱਚ ਕੈਨੇਡਾ ਇੰਡਸਟਰੀਅਲ ਰਿਲੇਸ਼ਨ ਬੋਰਡ, ਇਹ ਜੋ ਫੈਡਰਲ ਸਰਕਾਰ ਹੈ, ਸੋ ਉਸ ਵੱਲੋਂ ਸਿੱਧੇ ਤੌਰ ਤੇ ਦਖਲ ਦਿੱਤਾ ਗਿਆ। ਤੇ ਇਸ ਤੋਂ ਬਾਅਦ ਜੋ ਆਰਬਿਟ੍ਰੇਸ਼ਨ ਦੇ ਜ਼ਰੀਏ ਇਸ ਮਸਲੇ ਨੂੰ ਸੁਲਝਾਉਣ ਦੀ ਜਿਹੜੀ ਹੈ ਗੱਲ ਕੀਤੀ ਗਈ। ਸੋ ਇਹਦੇ ਵਿੱਚ ਜੋ ਲਿਬਰਲ ਸਰਕਾਰ ਹੈ, ਜੋ ਫੈਡਰਲ ਸਰਕਾਰ ਹੈ, ਸੋ ਉਹਨਾਂ ਦਾ ਪੱਖ ਇਹ ਸੀਗਾ ਕਿ ਉਹ ਕਹਿੰਦੇ ਵੀ ਜਿਸ ਤਰੀਕੇ ਦੇ ਹਾਲਾਤ ਇਸ ਸਮੇਂ ਬਣੇ ਹੋਏ ਨੇ, ਅਮਰੀਕਾ ਦੇ ਨਾਲ ਟੈਰਿਫ ਨੂੰ ਲੈ ਕੇ ਹਜੇ ਕੋਈ ਸਥਿਤੀ ਜਿਹੜੀ ਸਪਸ਼ਟ ਨਹੀਂ ਹੋਈ ਹੈ, ਇਹ ਰਿਸੈਸ਼ਨ ਵਾਲੀਆਂ ਗੱਲਾਂ ਬਾਤਾਂ ਵੀ ਚੱਲ ਰਹੀਆਂ ਨੇ, ਜੌਬ ਸੈਕਟਰ ਜਿਹੜੀ ਹੈ ਇਸ ਸਮੇਂ ਕਾਫੀ ਬੁਰੇ ਹਾਲਾਤ ਚੋਂ ਨਿਕਲ ਰਹੀ ਹੈ। ਸੋ ਕਹਿੰਦੇ ਵੀ ਇਹੋ ਜਿਹੇ ਹਾਲਾਤਾਂ ਦੇ ਵਿੱਚ ਸਟ੍ਰਾਈਕ ਦੇ ਉੱਪਰ ਜਾਣਾ ਜਾਂ ਇਸ ਤਰੀਕੇ ਕੰਮਕਾਜ ਨੂੰ ਰੋਕਣਾ, ਇਹ ਕਹਿੰਦੇ ਸਹੀ ਡਿਸੀਜਨ ਨਹੀਂ ਹੈ। ਸੋ ਉਹਨਾਂ ਨੇ ਇਹਨੂੰ ਜਿਹੜਾ ਸੀਗਾ ਮਸਲੇ ਨੂੰ ਕੈਨੇਡਾ ਇੰਡਸਟਰੀਅਲ ਰਿਲੇਸ਼ਨ ਬੋਰਡ ਨੇ ਇਹ ਕਿਹਾ ਵੀ ਇਹਨੂੰ ਅਸੀਂ ਜਿਹੜੀ ਆ ਇਹ ਆਰਬਿਟ੍ਰੇਸ਼ਨ ਦੇ ਜ਼ਰੀਏ ਇਸ ਮਸਲੇ ਦਾ ਜਿਹੜਾ ਹੱਲ ਕਰਾਂਗੇ।
ਜੀ ਜੀ
ਤੇ ਇਹਨਾਂ ਨੇ ਇਹ ਆਰਡਰ ਕੀਤਾ ਸੀਗਾ ਕਿ ਜਿਹੜਾ ਆ ਇਹ 2 ਵਜੇ ਜਿਹੜਾ ਸ਼ਨੀਵਾਰ, ਸੌਰੀ, ਜਿਹੜਾ ਕੱਲ੍ਹ ਐਤਵਾਰ ਲੰਘ ਕੇ ਗਿਆ, ਕਿ ਇਹ ਜਿਹੜੇ ਜਿੰਨੇ ਵੀ ਸਟ੍ਰਾਈਕ ਕਰਨ ਵਾਲੇ EMPLOYEES ਨੇ, ਸੋ ਇਹ ਵਾਪਸ ਇਹ ਕੰਮ ਦੇ ਉੱਪਰ ਪਰਤ ਆਉਣ। ਪਰ ਇਹਦੇ ਵਿੱਚ ਹੋਇਆ ਕੀ ਹੈ ਕਿ ਜੋ ਇਹ ਸਟ੍ਰਾਈਕ ਕਰਨ ਵਾਲੇ ਵਰਕਰਸ ਨੇ ਜਾਂ ਉਹਨਾਂ ਦੇ ਯੂਨੀਅਨ ਨੇ, ਸੋ ਉਹਨਾਂ ਨੇ ਇਹ ਵਾਪਸ ਕੰਮ ਕਾਜ ਤੇ ਆਉਣ ਤੋਂ ਇਨਕਾਰ ਕੀਤਾ ਆ। ਸੋ ਇਹਦੇ ਵਿੱਚ ਜਿਹੜੇ ਇਹਨਾਂ ਦੇ ਜਿਹੜੇ Canadian Union of Public Employees ਜਿਹੜੇ ਨੈਸ਼ਨਲ ਪ੍ਰੈਜ਼ੀਡੈਂਟ ਨੇ ਮਾਰਕ ਹੈਨਕੌਕ, ਸੋ ਉਹਨਾਂ ਨੇ ਤਾਂ ਇਹ ਜਿਹੜਾ ਇਹ ਸੀਗਾ ਫਤਵਾ ਜਿਹੜਾ ਸੀਗਾ ਜਿਹਦੇ ਵਿੱਚ ਉਹਨਾਂ ਨੂੰ ਕੰਮ ਤੇ ਵਾਪਸ ਆਉਣ ਦੀ ਗੱਲ ਕਹੀ ਗਈ ਸੀ, ਸੋ ਉਸ ਨੂੰ ਆਰਡਰ ਨੂੰ ਉਹਨਾਂ ਨੇ ਇਹ ਪਾੜਿਆ ਵੀ ਹੈਗਾ ਆ। ਕਹਿੰਦੇ ਵੀ ਅਸੀਂ ਇਸ ਆਰਡਰ ਨੂੰ ਨਹੀਂ ਮੰਨਦੇ। ਟੋਰਾਂਟੋ ਪੀਅਰਸਨ ਇੰਟਰਨੈਸ਼ਨਲ airport ਦੇ ਬਾਅਦ ਉਸ ਆਰਡਰ ਨੂੰ ਪਾੜ ਵੀ ਦਿੱਤਾ ਗਿਆ। ਤੇ ਪਰ ਹੁਣ ਗੱਲ ਇਹ ਆ ਕਿ ਕੱਲ੍ਹ ਏਅਰ ਕੈਨੇਡਾ ਦੀ ਕੋਸ਼ਿਸ਼ ਸੀਗੀ ਕਿ ਅਗਰ ਇਹ ਸਾਰੇ ਸਟ੍ਰਾਈਕ ਕਰਨ ਵਾਲੇ EMPLOYEES ਵਾਪਸ ਕੰਮ ਤੇ ਪਰਤ ਆਉਣ ਤਾਂ ਅਸੀਂ ਦੁਬਾਰਾ ਜਿਹੜੀਆਂ ਆਪਣੀਆਂ ਸਰਵਿਸ ਨੂੰ ਰੀਜ਼ਿਊਮ ਕਰ ਸਕੀਏ, ਕਿਉਂਕਿ ਵੱਡੇ ਪੱਧਰ ਦੇ ਉੱਪਰ ਉਹਨਾਂ ਦੀਆਂ ਜਿਹੜੀਆਂ ਫਲਾਈਟ ਸੀਆਂ ਉਹ ਡਿਸਟਰਬ ਹੋਈਆਂ, ਕੈਂਸਲ ਕੀਤੀਆਂ ਗਈਆਂ। ਤੇ ਹੁਣ ਕਿਉਂਕਿ ਉਹ ਕੰਮ ਤੇ ਨਹੀਂ ਕੱਲ੍ਹ ਪਰਤੇ, ਤਾਂ ਹੁਣ ਏਅਰ ਕੈਨੇਡਾ ਨੇ ਕਿਹਾ ਵੀ ਅੱਜ ਯਾਨੀ ਕਿ ਸੋਮਵਾਰ ਸ਼ਾਮ ਤੋਂ ਅਸੀਂ ਜਿਹੜੇ ਆਪਣਾ ਜਿਹੜਾ ਜਿੰਨਾ ਵੀ ਕੰਮਕਾਜ ਹੈ ਇਸ ਨੂੰ ਅਸੀਂ ਰਿਜ਼ਿਊਮ ਕਰਾਂਗੇ, ਕਿਉਂਕਿ 700 ਦੇ ਕਰੀਬ ਜਿਹੜੀਆਂ ਫਲਾਈਟਸ ਨੇ ਹਰ ਰੋਜ਼ ਏਅਰ ਕੈਨੇਡਾ ਦੀਆਂ ਚੱਲਦੀਆਂ ਨੇ। ਇਹ ਵੱਡੇ ਪੱਧਰ ਤੇ ਉਹਨਾਂ ਦੀਆਂ ਫਲਾਈਟ ਜਿਹੜੀਆਂ ਨੇ ਡਿਸਟਰਬ ਹੋਈਆਂ ਨੇ, ਕੈਂਸਲ ਹੋਈਆਂ ਨੇ। ਪਰ ਹੁਣ ਸਵਾਲ ਇਹ ਆ ਕਿ ਅਗਰ ਸਟਿਲ ਇਹ ਜਿਹੜੇ ਸਟ੍ਰਾਈਕ ਕਰਨ ਵਾਲੇ ਜਿਹੜੇ ਕਰਮਚਾਰੀ ਆ ਉਹ ਕਹਿ ਰਹੇ ਨੇ ਵੀ ਅਸੀਂ ਇਹਦਾ ਜਿਹੜਾ ਕਾਨੂੰਨੀ ਤੌਰ ਤੇ ਚੁਣੌਤੀ ਦੇਣੀ ਆ, ਇਹ ਕਿਸ ਢੰਗ ਨਾਲ ਫਿਰ ਏਅਰ ਕੈਨੇਡਾ ਮੈਨੇਜ ਕਰੂਗੀ ਅੱਜ ਸ਼ਾਮ ਤੋਂ ਫਲਾਈਟਸ ਨੂੰ ਦੁਬਾਰਾ ਰੀਜ਼ਿਊਮ ਕਰਨ ਵਾਸਤੇ, ਇਹ ਹੁਣ ਦੇਖਣ ਵਾਲੀ ਗੱਲ ਹੋਗੀ। ਪਰ ਇਹਦੇ ਵਿੱਚ ਇਹੀ ਆ ਕਿ ਏਅਰ ਕੈਨੇਡਾ ਨੇ ਇਹ ਗੱਲ ਕਹੀ ਆ ਕਿ ਅਸੀਂ ਅੱਜ ਸ਼ਾਮ ਤੋਂ, ਸੋਮਵਾਰ ਸ਼ਾਮ ਤੋਂ ਫਲਾਈਟ ਨੂੰ ਰੀਜ਼ਿਊਮ ਕਰਨਾ ਆ। ਇਹ ਰੀਜ਼ਿਊਮ ਹੁੰਦੀ ਆ ਜਾਂ ਨਹੀਂ ਹੁੰਦੀ ਆ, ਹੁਣ ਸ਼ਾਮ ਤੱਕ ਜਦ ਇਹ ਦੁਪਹਿਰੋਂ ਬਾਅਦ ਤੱਕ ਜਿਹੜੀ ਸਥਿਤੀ ਸਪਸ਼ਟ ਹੋਵੇਗੀ।
ਸੋ ਜਿਹੜੇ ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ, ਉਹਨਾਂ ਦੀ ਗੱਲਬਾਤ ਕਰੀਏ ਤੇ ਕਹਿੰਦੇ ਉਹ ਡੱਗ ਫੋਰਡ ਦੇ ਰਾਹ ਤੇ ਚੱਲ ਪਏ ਨੇ ਜੀ। ਹੁਣ ਵੈਸੇ ਤਾਂ ਚਲੋ ਪ੍ਰਧਾਨ ਸਾਹਿਬ, ਹੈਡਿੰਗ ਤਾਂ ਹੀ ਬਣਿਆ ਖਬਰ ਦਾ, ਹੁਣ ਘਿਓ ਖਿਚੜੀ ਤਾਂ ਹੈਗੀ ਆ ਜਿਹੜੀ ਪਿਛਲੀ ਇਲੈਕਸ਼ਨ ਲੰਘੀ ਆ, ਪੈਟਰਿਕ ਬਰਾਊਨ ਉਹਨਾਂ ਦੇ ਰਿਲੇਟਿਵ ਮਿਸੀਸਾਗਾ ਤੋਂ ਜਿੱਤੇ ਨੇ, ਉਹ ਤਾਂ ਹੁਣ ਸਭ ਨੂੰ ਕਲੀਅਰ ਹੀ ਹੈਗਾ। ਪਰ ਇਹ ਖਬਰ ਕੀ ਕਹਿ ਰਹੀ ਹੈ ਵੀ ਕਿਹੜੇ ਰਾਹ ਤੇ ਚੱਲ ਪਏ ਜੀ ਹੁਣ ਇਹ ਜਿਹੜੇ ਡੱਗ ਫੋਰਡ ਉਹਨਾਂ ਦੇ ਰਾਹ ਤੇ ਚੱਲੇ ਨੇ?
ਦੇਖੋ, ਇਹਦੇ ਵਿੱਚ ਇਹ ਆ ਕਿ ਅਸੀਂ ਦੇਖਿਆ ਕਿ ਜੋ ਸਾਡੇ ਪ੍ਰੀਮੀਅਰ ਨੇ ਫੋਰਡ ਸਾਹਿਬ, ਉਹਨਾਂ ਵੱਲੋਂ, ਉਹਨਾਂ ਦੀ ਸਰਕਾਰ ਵੱਲੋਂ ਫੈਸਲਾ ਲਿਆ ਗਿਆ ਸੀਗਾ ਕਿ ਜੋ ਵੀ EMPLOYEES ਇਸ ਸਮੇਂ ਘਰਾਂ ਤੋਂ ਕੰਮ ਕਰ ਰਹੇ ਨੇ, ਜਿਨ੍ਹਾਂ ਨੇ ਕੋਵਿਡ ਸਮੇਂ ਤੇ ਇਸ ਤਰੀਕੇ ਦੇ ਹਾਲਾਤ ਬਣੇ ਸੀਗੇ ਕਿ ਤੁਸੀਂ ਇਨ ਪਰਸਨ ਨਹੀਂ ਆ ਸਕਦੇ, ਇਹ ਰਿਮੋਟ ਜਿਹੜੇ ਵੱਖ-ਵੱਖ ਜਰੀਏ ਹੁੰਦੇ ਨੇ, ਘਰਾਂ ਤੋਂ ਆਨਲਾਈਨ ਜਿਹੜਾ ਆ ਕੰਮ ਕੀਤਾ ਜਾ ਸਕਦਾ। ਸੋ ਉਸ ਸਮੇਂ ਇਹ ਬਹੁਤ ਵੱਡੀ ਪੱਧਰ ਤੇ ਫਿਰ ਜਿਹੜੇ EMPLOYEES ਸੀਗੇ, ਜਿਹੜੇ ਸਰਕਾਰੀ EMPLOYEES ਸੀਗੇ, ਉਹਨਾਂ ਨੇ ਘਰਾਂ ਤੋਂ ਕੰਮ ਕਰਨਾ ਸ਼ੁਰੂ ਕਰ ਦਿੱਤਾ। ਤੇ ਪਿਛਲੇ ਦਿਨੀ ਫਿਰ ਫੋਰਡ ਸਾਹਿਬ ਦਾ ਫੈਸਲਾ ਆਇਆ ਸੀਗਾ ਕਿ ਜਿਹੜੇ 60,000 ਤੋਂ ਜ਼ਿਆਦਾ ਇਸ ਤਰੀਕੇ ਦੇ EMPLOYEES ਨੇ, ਫਿਰ ਉਹਨਾਂ ਨੂੰ ਹੌਲੀ ਹੌਲੀ ਹੁਣ ਕਹਿੰਦੇ ਵੀ ਕੰਮਾਂ ਦੇ ਉੱਪਰ ਫੁੱਲ ਟਾਈਮ ਆਉਣਾ ਪਵੇਗਾ ਤੇ 5 ਦਿਨ ਹਫ਼ਤੇ ਦੇ ਜਿਹੜੇ ਆ ਆਫਿਸ ਦੇ ਵਿੱਚ ਆ ਕੇ ਕੰਮ ਕਰਨਾ ਪਵੇਗਾ। ਉਹਨਾਂ ਨੇ ਆਪਣੇ ਵੱਖੋ ਵੱਖਰੇ ਇਹ ਕਾਰਨ ਸੀਗੇ ਕਿ ਇਹਦੇ ਵਿੱਚ ਜਿਹੜੇ ਆ ਆਫਿਸ ਦੇ ਵਿੱਚ ਮਾਹੌਲ ਵਧੀਆ ਬਣਦਾ ਆ, ਨਵੇਂ ਆਇਆਂ ਨੂੰ ਸਿੱਖਣ ਨੂੰ ਮੌਕਾ ਮਿਲਦਾ, ਬਹੁਤ ਸਾਰੀਆਂ ਗੱਲਾਂ ਬਾਤਾਂ ਇਹਦੇ ਵਿੱਚ ਸੀਗੀਆਂ। ਸੋ ਇਸ ਚੀਜ਼ ਦੇ ਉੱਪਰ ਹੀ ਹੁਣ ਜੋ ਬਰੈਂਪਟਨ ਦੇ ਮੇਅਰ ਨੇ, ਸੋ ਉਹਨਾਂ ਨੇ ਵੀ ਇਹ ਗੱਲ ਕਹੀ ਹੈ, ਕਹਿੰਦੇ ਕਿ ਜੋ ਬਰੈਂਪਟਨ ਦੇ ਜਿਹੜੇ ਸਿਟੀ EMPLOYEES ਨੇ, ਜੋ ਬਰੈਂਪਟਨ ਦੇ ਨਾਲ ਸੰਬੰਧਿਤ ਜਿਹੜੇ EMPLOYEES ਨੇ, ਵੀ ਉਹਨਾਂ ਨੂੰ ਵੀ ਅਸੀਂ ਕਹਿੰਦੇ ਵੀ ਆਉਣ ਵਾਲੇ ਸਮੇਂ ਤੋਂ ਜਲਦ ਹੀ ਜਿਹੜਾ ਆ ਇਹ ਫੁੱਲ ਟਾਈਮ ਜਿਹੜਾ ਆ ਆਫਿਸ ਦੇ ਆ ਕੇ ਵਿੱਚ ਉੱਥੇ, ਜਾਣੀ ਕਿ ਘਰਾਂ ਦੇ ਬਹਿ ਕੇ ਨਹੀਂ, ਆਫਿਸ ਦੇ ਆ ਕੇ ਵਿੱਚ ਬਹਿ ਕੇ ਉੱਥੇ ਕੰਮ ਕਰਨ ਵਾਸਤੇ ਇਹਨਾਂ ਨੂੰ ਕਹਾਂਗੇ। ਸੋ ਇਸ ਤਰੀਕੇ ਦੀ ਪਾਲਿਸੀ ਨੂੰ ਅਸੀਂ ਬਰੈਂਪਟਨ ਦੇ ਵਿੱਚ ਵੀ ਲਾਗੂ ਕਰਾਂਗੇ। ਉਹਨਾਂ ਨੇ ਫੋਰਡ ਸਾਹਿਬ ਦੇ ਫੈਸਲੇ ਨੂੰ ਸਰਾਹਿਆ ਆ, ਕਹਿੰਦੇ ਵੀ ਫੈਸਲਾ ਉਹਨਾਂ ਦਾ ਠੀਕ ਹੈ ਕਿ ਇਸ ਤਰੀਕੇ ਨਾਲ ਹੀ ਹੋਣਾ ਚਾਹੀਦਾ, ਕਿਉਂਕਿ ਬਰੈਂਪਟਨ ਦੇ ਵਿੱਚ ਵੀ ਜਿਹੜੇ ਇਹਨਾਂ ਦੇ ਵੀ ਬਹੁਤ ਸਾਰੇ ਜਿਹੜੇ ਸਿਟੀ ਦੇ ਨਾਲ ਸੰਬੰਧਿਤ EMPLOYEES ਨੇ, ਉਹ ਵੀ ਇਸੇ ਤਰੀਕੇ ਦੇ ਨਾਲ ਕੰਮ ਕਰ ਰਹੇ ਸੀਗੇ ਕਿ ਫੁੱਲ ਟਾਈਮ ਆਫਿਸ 'ਚ ਨਹੀਂ ਆ ਰਹੇ ਸੀ, ਘਰਾਂ ਤੋਂ ਹੀ ਰਿਮੋਟਲੀ ਕੰਮ ਕੀਤਾ ਜਾ ਰਿਹਾ ਸੀਗਾ। ਪਰ ਹੁਣ ਮੇਅਰ ਸਾਹਿਬ ਨੇ ਕਿਹਾ ਵੀ ਨਹੀਂ, ਇੱਦਾਂ ਨਹੀਂ ਹੋਊਗਾ, ਇਹਨਾਂ ਨੂੰ ਵੀ ਇੱਥੇ ਆ ਕੇ ਹੀ ਜਿਹੜਾ ਕੰਮ ਜਿਹੜਾ ਆਫਿਸ ਦੇ ਵਿੱਚ ਹੀ ਕਰਨਾ ਪਊਗਾ। ਇਹ ਹੁਣ ਇਸ ਤੋਂ ਇਲਾਵਾ ਦੇਖੋ ਬਹੁਤ ਸਾਰੀਆਂ ਹੋਰ ਗੱਲਾਂ ਨੇ ਜਿੱਥੇ ਸਵਾਲ ਵੀ ਖੜੇ ਹੁੰਦੇ ਨੇ। ਚਲੋ ਇਹ EMPLOYEES ਤਾਂ ਵਾਪਸ ਆਫਿਸ ਆ ਜਾਣਗੇ, ਫੁੱਲ ਟਾਈਮ ਕੰਮ ਕਰ ਲੈਣਗੇ। ਬਹੁਤ ਸਾਰੇ ਇਸ ਤਰੀਕੇ ਦੇ ਸਾਬਕਾ EMPLOYEES ਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ ਜਿਹੜੇ ਕਿ ਇਸ ਸਮੇਂ EMPLOYEE ਹੈ ਹੀ ਨਹੀਂ ਆ, ਇਹ ਉਹਨਾਂ ਨੂੰ ਵੀ ਸਿਟੀ ਦੇ ਖਰਚੇ ਤੋਂ ਜਿਹੜੇ ਟੈਕਸ ਪੇਅਰ ਦੇ ਇਹ ਵਿੱਚੋਂ ਜਿਹੜੇ ਟੈਕਸ ਪੇਅਰ ਨੇ ਆਪਣੇ ਜਿਹੜਾ ਟੈਕਸ ਦਿੱਤਾ ਉਹਦੇ ਵਿੱਚੋਂ ਉਹਨਾਂ ਨੂੰ ਤਨਖਾਹਾਂ ਦਿੱਤੀਆਂ ਜਾ ਰਹੀਆਂ ਨੇ। ਇਹ ਬਹੁਤ ਸਾਰੇ ਸਵਾਲ ਇਸ ਮੁੱਦੇ ਤੇ ਵੀ ਉਹਨਾਂ ਦੇ ਉੱਪਰ ਖੜੇ ਹੁੰਦੇ ਰਹੇ ਨੇ। ਪਰ ਹੁਣ ਜੇਕਰ ਇਹਦੇ ਨਾਲ ਅਸੀਂ ਗੱਲ ਮਿਸੀਸਾਗਾ ਦੀ ਕਰੀਏ, ਜਿਹੜਾ ਕਿ ਬਰੈਂਪਟਨ ਦੇ ਨਾਲ ਲੱਗਦਾ ਸ਼ਹਿਰ ਹੈ, ਪੀਲ ਦਾ ਹਿੱਸਾ ਆ, ਪਰ ਮਿਸੀਸਾਗਾ ਦੇ ਵਿੱਚ ਜਿਹੜੇ ਉਹਨਾਂ ਦੇ ਮੇਅਰ ਨੇ ਕੈਲਨ ਪੈਰਿਸ਼, ਸੋ ਉਹਨਾਂ ਨੇ ਇਸ ਚੀਜ਼ ਦੇ ਨਾਲ ਸਹਿਮਤੀ ਨਹੀਂ ਜਤਾਈ ਹੈ।
ਉਹ ਨਾ ਤਾਂ ਮੇਅਰ ਸਾਹਿਬ ਨਾਲ ਜਿਹੜੇ ਸਹਿਮਤ ਹੋਏ ਨੇ, ਨਾ ਫੋਰਡ ਸਾਹਿਬ ਦੇ ਨਾਲ ਸਹਿਮਤ ਹੋਏ ਨੇ। ਉਹ ਕਹਿੰਦੇ ਵੀ ਅਸੀਂ ਨਹੀਂ ਇਸ ਤਰ੍ਹਾਂ ਕਰਨਾ, ਅਸੀਂ ਇਹ ਜਿਹੜੇ EMPLOYEES ਘਰ ਬੈਠੇ ਨੇ ਵੀ ਇਹਨਾਂ ਨੂੰ ਕੰਮ ਤੇ ਨਹੀਂ ਸੱਦਣਾ ਹੈਗਾ, ਉਹ ਰਿਮੋਟਲੀ ਕੰਮ ਕਰ ਸਕਦੇ ਨੇ। ਸੋ ਇਹਨਾਂ ਨੇ ਕਿਹਾ ਕਿ ਜਿਹੜਾ ਹਾਈਬ੍ਰਿਡ ਮਾਡਲ ਹੈ ਵੀ ਜਿਹੜੇ ਲੋਕ ਆਫਿਸ 'ਚੋਂ ਵੀ ਕੰਮ ਕਰ ਰਹੇ ਨੇ, ਘਰੋਂ ਵੀ ਕੰਮ ਕਰੀ ਜਾ ਰਹੇ ਨੇ, ਸੋ ਕਹਿੰਦੇ ਇਹ ਹਾਈਬ੍ਰਿਡ ਮਾਡਲ ਹੀ ਅਸੀਂ ਕੰਟੀਨਿਊਸ ਰੱਖਣਾ ਆ। ਸੋ ਬਰੈਂਪਟਨ ਤਾਂ ਮੰਨ ਗਿਆ, ਕਹਿੰਦੇ ਵੀ ਜੋ ਪ੍ਰੋਵਿੰਸ ਕਹਿ ਰਹੀ ਹੈ ਠੀਕ ਹੈ, ਪਰ ਮਿਸੀਸਾਗਾ ਨੇ ਮੰਨਣ ਤੋਂ ਇਨਕਾਰ ਕੀਤਾ, ਕਹਿੰਦੇ ਵੀ ਅਸੀਂ ਆਪਣਾ ਹਾਈਬ੍ਰਿਡ ਮਾਡਲ ਹੀ ਲਾਗੂ ਰੱਖਾਂਗੇ।
ਸੋ ਲਓ ਜੀ, ਵੈਸੇ ਪੁਆਇੰਟ ਤੁਸੀਂ ਆਪਣੇ ਆਪ ਹੀ ਕਹੇ ਬ੍ਰੈਂਡ ਸਾਹਿਬ ਵੀ ਜਿਹੜੇ ਜੌਬ ਕਰਦੇ ਨਹੀਂ ਬਰੈਂਪਟਨ ਦੇ ਵਿੱਚ, ਉਹਨਾਂ ਨੂੰ ਤਨਖਾਹਾਂ ਦਿੱਤੀਆਂ, ਉਹਨਾਂ ਬਾਰੇ ਫਿਰ ਮੇਅਰ ਸਾਹਿਬ ਕੋਈ ਬਿਆਨਬਾਜ਼ੀ ਕਰਦੇ ਨਹੀਂ ਹੈਗੇ, ਚੁੱਪ ਕਰ ਜਾਂਦੇ ਨੇ। ਵੈਸੇ ਤਾਂ ਬਰੈਂਪਟਨ ਵਾਲਿਆਂ ਨੂੰ ਇਹਨਾਂ ਨੇ ਸਲੇਬ ਵੀ ਕਹਿਤਾ ਸੀਗਾ, ਉਹਦੇ ਬਾਰੇ 'ਚ ਵੀ ਮੈਨੂੰ ਤਾਂ ਲੱਗਦਾ ਮਾਫੀ ਮੂਫੀ ਮੰਗੀ ਹੈ, ਪਤਾ ਨਹੀਂ ਮੰਗੀ ਹੈਗੀ। ਚਲੋ ਅਗਲੀ ਖਬਰ, ਫਲੋਰੀਡਾ 'ਚ ਆਪਾਂ ਨੂੰ ਪਤਾ ਹੀ ਹੈ ਜੀ, ਬਹੁਤ ਵੱਡਾ ਇੱਕ ਟਰੱਕ ਹਾਦਸਾ ਹੋਇਆ ਕਿਸੇ ਦੀ ਗਲਤੀ ਦੇ ਕਰਕੇ। ਸੋਸ਼ਲ ਮੀਡੀਆ ਤੇ ਵੀਡੀਓ ਕਾਫੀ ਵਾਇਰਲ ਹੋਈ, ਫਿਰ ਕਮਿਊਨਿਟੀ ਨੂੰ ਵੀ ਕਾਫੀ ਭੰਡਿਆ ਜਾ ਰਿਹਾ। ਕੀ ਅਪਡੇਟ ਹੈ ਪ੍ਰਧਾਨ ਸਾਹਿਬ?
ਦੇਖੋ, ਅਮਰੀਕਾ ਦਾ ਸਟੇਟ ਫਲੋਰੀਡਾ ਆ, ਸੋ ਉੱਥੇ ਜੋ ਟਰਨ ਪਾਈਕ ਹੈ ਉੱਥੇ ਫਲੋਰੀਡਾ ਦੇ ਵਿੱਚ, ਸੋ ਉਸ ਟਰਨ ਪਾਈਕ ਦੇ ਉੱਪਰ ਇੱਕ ਹਾਦਸਾ ਵਾਪਰਿਆ ਸੀਗਾ, ਸੋ ਜਿਹਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਵਾਇਰਲ ਹੋ ਰਹੀ ਹੈ। ਇਹਦੇ ਬਾਰੇ ਬਹੁਤ ਸਾਰੀਆਂ ਗੱਲਾਂ ਬਾਤਾਂ ਜੋ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਸੋਸ਼ਲ ਮੀਡੀਆ ਦੇ ਉੱਪਰ ਵੀ, ਮੇਨ ਸਟ੍ਰੀਮ ਮੀਡੀਆ ਦੇ ਉੱਪਰ ਵੀ ਗੱਲਾਂ ਬਾਤਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਸੋ ਇੱਕ ਟਰੱਕ ਵੱਲੋਂ ਉੱਥੇ ਗੈਰ ਕਾਨੂੰਨੀ ਢੰਗ ਦੇ ਨਾਲ ਹਾਈਵੇ ਦੇ ਉੱਪਰ ਯੂ ਟਰਨ ਮਾਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਸੋ ਜਿਹੜਾ ਇਹ ਯੂ ਟਰਨ ਮਾਰਨ ਨੂੰ ਜਿਹੜਾ ਅਫੀਸ਼ੀਅਲਸ ਵਾਸਤੇ ਹੁੰਦਾ ਹੈ ਵੀ ਅਗਰ ਪੁਲਿਸ ਆਫੀਸਰ ਹੈ ਜਾਂ ਕੋਈ ਹੋਰ ਅਫੀਸ਼ੀਅਲਸ ਨੇ ਜਾਂ ਕੋਈ ਐਂਬੂਲੈਂਸ ਵਗੈਰਾ ਹੁੰਦੀ ਹੈ, ਅਗਰ ਉਹਨਾਂ ਨੂੰ ਲੋੜ ਹੈ, ਸੋ ਉੱਥੋਂ ਯੂ ਟਰਨ ਮਾਰ ਸਕਦੇ ਨੇ। ਪਰ ਬਾਕੀ ਲੋਕਾਂ ਵਾਸਤੇ, ਖਾਸ ਤੌਰ ਤੇ ਜਿਹੜੇ ਕਮਰਸ਼ੀਅਲ ਵਹੀਕਲ ਚਲਾਉਣ ਵਾਲੇ ਹੁੰਦੇ ਨੇ, ਸੋ ਉਹ ਇਸ ਤਰੀਕੇ ਦੀ ਯੂ ਟਰਨ ਜਿਹੜਾ ਆ ਇੰਟਰਸਟੇਟ ਜਾਂ ਕੋਈ ਹੋਰ ਜਿਹੜਾ ਹਾਈਵੇ ਹੁੰਦਾ ਉਹਦੇ ਉੱਪਰ ਇਸ ਤਰ੍ਹਾਂ ਨਹੀਂ ਮਾਰ ਸਕਦੇ। ਪਰ ਇੱਕ ਟਰੱਕ ਵੱਲੋਂ ਉੱਥੇ ਯੂ ਟਰਨ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਸੋ ਇਹਦੇ ਵਿੱਚ ਇੱਕ ਮਿੰਨੀ ਵੈਨ ਦੀ ਟੱਕਰ ਉਸ ਟਰੱਕ ਟ੍ਰੇਲਰ ਦੇ ਨਾਲ ਹੋਈ ਸੀ, ਸੋ ਜਿਹਦੇ ਵਿੱਚ 3 ਜਣਿਆਂ ਦੀ ਮੌਤ ਹੋਈ ਸੀ। ਸੋ ਉਸ ਤੋਂ ਬਾਅਦ ਇਹ ਉਸ ਟਰੱਕ ਦੀ ਜਿਹੜੀ ਆ ਇਹ ਜਿਹੜੀ ਅੰਦਰੂਨੀ ਡੈਸ਼ ਕੈਮ ਦੀ ਵੀਡੀਓ ਆ, ਸੋ ਉਹ ਵੀ ਕਾਫੀ ਵਾਇਰਲ ਹੋਈ। ਦੋ ਜਣੇ ਉਹਦੇ ਵਿੱਚ ਦਿਸੇ ਆ, ਇੱਕ ਡਰਾਈਵਰ ਸੀਗਾ, ਉਹਦੇ ਨਾਲ ਪੈਸੇਂਜਰ ਸੀਟ ਦੇ ਉੱਪਰ ਇੱਕ ਵਿਅਕਤੀ ਬੈਠਾ ਹੋਇਆ ਸੀਗਾ। ਸੋ ਉਹ ਵੀਡੀਓ ਕਾਫੀ ਵਾਇਰਲ ਹੋਈ ਕਿਉਂਕਿ ਉਹ ਜੋ ਵਿਅਕਤੀ ਡਰਾਈਵਰ ਟਰੱਕ ਚਲਾ ਰਿਹਾ ਸੀਗਾ, ਕਿਉਂਕਿ ਉਹ ਪੰਜਾਬੀ ਭਾਈਚਾਰੇ, ਸਿੱਖ ਭਾਈਚਾਰੇ ਨਾਲ ਜੁੜਿਆ ਹੋਇਆ ਸੀਗਾ। ਸੋ ਇਸ ਚੀਜ਼ ਨੂੰ ਲੈ ਕੇ ਵੀ ਬਹੁਤ ਸਾਰੀਆਂ ਗੱਲਾਂ ਬਾਤਾਂ ਸੋਸ਼ਲ ਮੀਡੀਆ ਤੇ ਖਾਸ ਤੌਰ ਤੇ ਜਿਹੜੀਆਂ ਇਹ ਨਫ਼ਰਤ ਭਰੀਆਂ ਟਿੱਪਣੀਆਂ ਵੀ ਦੇਖਣ ਨੂੰ ਮਿਲੀਆਂ। ਤੇ ਹੁਣ ਇਸ ਮਾਮਲੇ ਦੇ ਵਿੱਚ ਜੋ ਹੋਰ ਅਪਡੇਟ ਆਈ ਹੈ, ਸੋ ਪਹਿਲਾਂ ਤਾਂ ਇਹ ਪਤਾ ਲੱਗਾ ਵੀ ਜਿਸ ਟਰੱਕ ਡਰਾਈਵਰ ਨੇ ਇਸ ਤਰੀਕੇ ਨਾਲ ਗੈਰ ਕਾਨੂੰਨੀ ਯੂ ਟਰਨ ਤੋਂ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਸੋ ਉਹ ਡਰਾਈਵਰ ਦਾ ਨਾਮ ਹਰਜਿੰਦਰ ਸਿੰਘ ਹੈ। ਸੋ ਇਹਦੇ ਬਾਰੇ ਪਤਾ ਲੱਗਾ ਵੀ ਇਹ 2018 ਦੇ ਵਿੱਚ 7 ਸਾਲ ਪਹਿਲਾਂ ਇਹ ਮੈਕਸੀਕੋ ਰਾਹੀਂ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਦਾਖਲ ਹੋਇਆ ਸੀ। ਸਾਨੂੰ ਪਤਾ ਕਿ ਪੰਜਾਬ ਤੋਂ ਭਾਰਤ ਤੋਂ ਆਉਣ ਵਾਲੇ ਨੌਜਵਾਨ ਇਹ ਇਸੇ ਢੰਗ ਨਾਲ ਮੈਕਸੀਕੋ ਰਾਹੀਂ ਗੈਰ ਕਾਨੂੰਨੀ ਢੰਗ ਨਾਲ ਦਾਖਲ ਹੁੰਦੇ ਨੇ। ਫਿਰ ਉਸ ਤੋਂ ਬਾਅਦ ਅਮਰੀਕਾ ਦੇ ਵਿੱਚ ਆ ਕੇ ਵਰਕ ਪਰਮਿਟ ਵਗੈਰਾ ਜਦੋਂ ਤੁਸੀਂ ਅਸਾਈਲਮ ਵਾਸਤੇ ਕਲੇਮ ਕਰਦੇ ਹੋ, ਮਿਲ ਜਾਂਦਾ ਆ। ਤੇ ਇਹਦੇ ਬਾਰੇ ਪਤਾ ਲੱਗਾ ਕਿ ਬਾਅਦ ਦੇ ਵਿੱਚ ਫਿਰ ਇਸਨੇ ਕੈਲੀਫੋਰਨੀਆ ਤੋਂ ਕਮਰਸ਼ੀਅਲ ਜਿਹੜਾ ਟਰੱਕ ਡਰਾਈਵਰ ਦਾ ਲਾਇਸੈਂਸ ਲਿਆ ਸੀਗਾ ਤੇ ਹੁਣ ਇਹਦੇ ਉੱਪਰ ਤਿੰਨ ਜਿਹੜੇ ਵਹੀਕਲ ਹੋਮੋਸਾਈਡ ਦੇ ਜਿਹੜੇ ਚਾਰਜਿਸ ਨੇ ਉਹ ਲੱਗੇ ਨੇ। ਮਾਮਲਾ ਆਈਸ ਦੇ ਕੋਲ ਵੀ ਪਹੁੰਚਿਆ ਆ, ਕਿਉਂਕਿ ਇਹ ਵਿਅਕਤੀ ਗੈਰ ਕਾਨੂੰਨੀ ਢੰਗ ਦੇ ਨਾਲ ਆਇਆ ਸੀਗਾ, ਫਿਰ ਇੱਥੇ ਆ ਕੇ ਨੇ ਇਹ ਲਾਇਸੈਂਸ ਲਿਆ। ਸੋ ਇਹ ਮਾਮਲਾ ਆਈਸ ਦੇ ਕੋਲ ਪਹੁੰਚਣ ਤੋਂ ਬਾਅਦ ਹੁਣ ਇਹ ਵੀ ਗੱਲਾਂ ਸਾਹਮਣੇ ਆਈਆਂ ਨੇ ਕਿ ਇਹ ਜਦੋਂ ਫਿਰ ਇਹ ਕੇਸ ਜੋ ਵੀ ਚੱਲ ਰਿਹਾ ਆ ਇਹਦੇ ਖਿਲਾਫ, ਜਦੋਂ ਫਿਰ ਅਦਾਲਤਾਂ ਦੇ ਵਿੱਚ, ਹੁਣ ਅਦਾਲਤ ਨੇ ਸਾਬਤ ਕਰਨਾ ਅਦਾਲਤਾਂ ਦੇ ਵਿੱਚ ਕਿ ਇਹ ਮੁਜਰਮ ਹੈ ਨਹੀਂ ਹੈ, ਜੋ ਇਹਦੇ ਖਿਲਾਫ ਦੋਸ਼ ਲੱਗੇ ਨੇ, ਚਾਰਜਸ ਲੱਗੇ ਨੇ, ਉਹ ਸਹੀ ਨੇ ਜਾਂ ਗਲਤ ਨੇ, ਕੀ ਜੱਜ ਸਾਹਿਬ ਫੈਸਲਾ ਕਰਦੇ ਨੇ। ਫਿਰ ਕੇਸ ਮੁਕੰਮਲ ਹੋਣ ਤੋਂ ਬਾਅਦ ਸੋ ਇਸ ਨੂੰ ਜਿਹੜਾ ਆ ਇੱਥੋਂ ਇਹ ਡਿਪੋਰਟ ਕੀਤਾ ਜਾਊਗਾ ਅਮਰੀਕਾ ਤੋਂ। ਹੁਣ ਪਿੰਦਰ ਜੀ ਦੇਖੋ, ਇਹ ਕਿਉਂਕਿ ਆਪਣਾ ਜੋ ਭਾਈਚਾਰਾ ਆ ਇਹ ਟਰੱਕਿੰਗ ਇੰਡਸਟਰੀ ਦੇ ਨਾਲ ਇਹ ਬਹੁਤ ਵੱਡੇ ਪੱਧਰ ਤੇ ਜੁੜਿਆ ਹੋਇਆ, ਚਾਹੇ ਅਮਰੀਕਾ ਦੀ ਗੱਲ ਕਰ ਲਈਏ, ਇਹ ਚਾਹੇ ਕੈਲੀਫੋਰਨੀਆ ਦੀ ਜਿਹੜੀ ਉੱਥੇ ਖਾਸ ਸਟੇਟ ਹੈ ਉਹਦੀ ਗੱਲ ਕਰ ਲਈਏ, ਜਾਂ ਹੋਰ ਅਮਰੀਕਾ ਦੀਆਂ ਸਟੇਟਾਂ ਨੇ, ਕੈਨੇਡਾ ਦੀ ਗੱਲ ਕਰ ਲਈਏ, ਇੱਥੇ ਵੀ ਸਾਡਾ ਭਾਈਚਾਰਾ ਬਹੁਤ ਵੱਡੇ ਤਾਦਾਦ ਦੇ ਵਿੱਚ ਟਰੱਕਿੰਗ ਇੰਡਸਟਰੀ ਨਾਲ ਜੁੜਿਆ ਹੋਇਆ। ਸੋ ਬਹੁਤ ਸਾਰੇ ਫਿਰ ਸਵਾਲ ਵੀ ਖੜੇ ਹੁੰਦੇ ਨੇ। ਸੋ ਸਵਾਲ ਜਿਹੜੇ ਨੇ ਇਹ ਸੇਫਟੀ ਨੂੰ ਲੈ ਕੇ ਵੀ ਹੁੰਦੇ ਨੇ, ਕਿਉਂਕਿ ਇਹ ਪਹਿਲਾਂ ਬਹੁਤ ਸਾਰੀਆਂ ਇਸ ਤਰੀਕੇ ਦੀ ਗੱਲਾਂ ਬਾਤਾਂ ਸਾਹਮਣੇ ਆ ਰਹੀਆਂ ਕਿ ਇਹ ਬਹੁਤ ਸਾਰੇ ਡਰਾਈਵਰ ਜਿਹੜੇ ਨੇ, ਜਿਹੜੇ ਸਾਡੇ ਕੋਲ ਸੇਫਟੀ ਸ਼ੂਜ਼ ਹੁੰਦੇ ਨੇ ਵੀ ਉਹ ਨਹੀਂ ਪਾਉਂਦੇ, ਇਹ ਕਈ ਵਾਰ ਚੱਪਲਾਂ ਦੇ ਵਿੱਚ ਵੀ ਜਿਹੜੇ ਨੇ ਦੇਖੇ ਜਾ ਸਕਦੇ ਨੇ, ਖਾਸ ਤੌਰ ਤੇ ਜਿਹੜੇ ਜਦੋਂ ਅਸੀਂ ਕਿਸੇ ਮਤਲਬ ਸ਼ਿਪਰ ਰਿਸੀਵਰ ਕੋਲ ਜਾਂਦੇ ਹਾਂ ਜਾਂ ਕਿਸੇ ਹੋਰ ਇਹੋ ਜਿਹੀ ਜਗ੍ਹਾ ਜਾਂਦੇ ਜਿੱਥੇ ਇਹੋ ਜਿਹੇ ਪ੍ਰੋਟੋਕੋਲਸ ਹੁੰਦੇ ਨੇ, ਸੋ ਉਹਦੇ ਉੱਪਰ ਵੀ ਬਹੁਤ ਸਾਰੇ ਸਵਾਲ ਖੜੇ ਹੁੰਦੇ ਰਹਿੰਦੇ ਨੇ। ਇਹ ਬਹੁਤ ਸਾਰੇ ਹਾਦਸੇ ਪਿਛਲੇ ਸਮੇਂ ਦੌਰਾਨ ਵਧੇ ਵੀ ਨੇ, ਕਿਉਂਕਿ ਸਮੱਸਿਆ ਪਿੰਦਰ ਜੀ ਇਹ ਨਹੀਂ ਹੈ ਕਿ ਹਾਦਸਾ ਸਿਰਫ ਵੀ ਇੱਕ ਕਮਿਊਨਿਟੀ ਹੀ ਕਰਦੀ ਹੈ, ਬਾਕੀ ਕਮਿਊਨਿਟੀਆਂ ਕੋਲੇ ਹਾਦਸੇ ਨਹੀਂ ਹੁੰਦੇ, ਇਸ ਤਰ੍ਹਾਂ ਨਹੀਂ ਹੈ। ਪਰ ਕਿਉਂਕਿ ਜਦੋਂ ਤੁਸੀਂ ਆਸਾਨੀ ਨਾਲ ਪਹਿਚਾਣੇ ਜਾਂਦੇ ਹੋ, ਆਸਾਨੀ ਨਾਲ ਪਤਾ ਲੱਗ ਜਾਂਦਾ ਵੀ ਫਰਕ ਕੀ ਹੈ, ਵੀ ਇਹ ਡਰਾਈਵਰ ਕਿੱਥੇ ਦਾ ਹੋ ਸਕਦਾ, ਫਿਰ ਉਹ ਜਿਹੜੇ ਇਹ ਨਫ਼ਰਤ ਫੈਲਾਉਣ ਵਾਲੇ ਲੋਕ ਹੁੰਦੇ ਨੇ ਉਹ ਇਸ ਚੀਜ਼ ਦਾ ਫਾਇਦਾ ਵੀ ਚੁੱਕਦੇ ਨੇ। ਤੇ ਇਹਦੇ ਵਿੱਚ ਇਹ ਵੀ ਆ ਕਿ ਸ਼ਾਰਟਕਟ ਅਪਣਾਉਣਾ ਟਰੱਕ ਡਰਾਈਵਰ ਬਣਨ ਵਾਸਤੇ ਜਾਂ ਇਹਨੂੰ ਇੱਕ ਸੀਰੀਅਸ ਜੌਬ ਨਹੀਂ ਮੰਨਣਾ, ਇਹ ਬਹੁਤ ਵਾਰ ਇਹ ਗੱਲ ਹੁੰਦੀ ਹੈ ਵੀ ਇਹਦੇ ਚੋਂ ਪੈਸੇ ਬਣਦੇ ਨੇ, ਡਾਲਰ ਜਿਹੜੇ ਨੇ ਆਮ ਜੌਬਸ ਨਾਲੋਂ ਜ਼ਿਆਦਾ ਬਣ ਜਾਂਦੇ ਨੇ। ਸੋ ਇਹ 5-7 ਸਾਲ ਟਰੱਕਿੰਗ ਦੇ ਵਿੱਚ ਲਾ ਕੇ ਪੈਸੇ ਬਣਾ ਲਈਏ। ਪਰ ਇੱਥੇ ਸਮਝਣ ਦੀ ਇਹ ਜੋ ਜ਼ਰੂਰਤ ਇਹੀ ਹੈ ਕਿ ਭਾਵੇਂ ਤੁਸੀਂ 2 ਸਾਲ ਕਰੋ, 10 ਸਾਲ ਕਰੋ, ਚਾਹੇ ਲਾਈਫ ਟਾਈਮ ਇਹ ਕੰਮ ਕਰੋ, ਪਰ ਅਗਰ ਇਸ ਕੰਮ ਨੂੰ ਪ੍ਰੋਫੈਸ਼ਨਲ ਵੇ ਨਾਲ ਕੀਤਾ ਜਾਊਗਾ ਸੋ ਉਹਦੇ ਨਾਲ ਇਹ ਸਤਿਕਾਰ ਵੀ ਬਣੇਗਾ, ਤਾਂ ਇਸ ਤਰੀਕੇ ਦੀਆਂ ਜਿਹੜੀਆਂ ਨਫ਼ਰਤੀ ਟਿੱਪਣੀਆਂ ਨੇ ਫਿਰ ਉਹਦੇ ਤੋਂ ਵੀ ਬਚਾਅ ਹੋ ਸਕਦਾ। ਸੋ ਇਹ ਹੁਣ ਮੰਦਭਾਗੇ ਹਾਦਸੇ ਹੋਣ ਤੋਂ ਬਾਅਦ ਇਸ ਤਰੀਕੇ ਦੀ ਜਿਹੜੀਆਂ ਗੱਲਾਂ ਬਾਤਾਂ ਵੱਡੇ ਪੱਧਰ ਤੇ ਹੋ ਰਹੀਆਂ ਨੇ। ਸੋ ਇਹ ਨੌਜਵਾਨ ਦੱਸ ਰਹੇ ਨੇ ਵੀ 2018 ਦੇ ਵਿੱਚ ਮੈਕਸੀਕੋ ਰਾਹੀਂ ਅਮਰੀਕਾ 'ਚ ਗੈਰ ਕਾਨੂੰਨੀ ਢੰਗ ਨਾਲ ਆਇਆ ਸੀਗਾ ਤੇ 7 ਕੁ ਸਾਲ ਇਹਨੂੰ ਉੱਥੇ ਹੋ ਗਏ ਨੇ। ਹਾਦਸਾ ਵਾਪਰਿਆ, 3 ਇਹਦੇ ਉੱਪਰ ਜਿਹੜੇ ਆ ਵਹੀਕਲ ਹੋਮੋਸਾਈਡ ਦੇ ਚਾਰਜਸ ਲੱਗੇ ਨੇ।
ਤਾਂ ਮਾਮਲਾ ਖਤਮ ਹੋਣ ਤੋਂ ਬਾਅਦ ਇਸ ਨੂੰ ਇੱਥੋਂ ਡਿਪੋਰਟ ਵੀ ਕੀਤਾ ਜਾਊਗਾ। ਤੇ ਨਾਲ ਇਹ ਆਪਣੇ ਪ੍ਰਵੇਸ਼ ਦੀ ਗੱਲ ਕਰੀਏ ਤਾਂ ਜਿਹੜੇ ਸਾਡੇ ਇਹ ਪ੍ਰੀਮੀਅਰ ਸਾਹਿਬ ਨੇ ਡਗ ਫੋਰਡ ਸਾਹਿਬ, ਸੋ ਇਹਨਾਂ ਬਾਰੇ ਖਬਰ ਆ ਰਹੀ ਹੈ ਕਿ ਅੱਜ ਇਹ ਜਿਹੜੇ ਸਾਡੇ ਪ੍ਰਾਈਮ ਮਿਨਿਸਟਰ ਨੇ ਮਾਰਕ ਕਾਰਨੀ ਸਾਹਿਬ, ਸੋ ਇਹਨਾਂ ਦੇ ਨਾਲ ਇਹਨਾਂ ਦੀ ਮੁਲਾਕਾਤ ਕਰਨੀ ਹੈ ਕਿ ਅਮਰੀਕਾ ਦੇ ਵਿੱਚ ਇੱਕ ਮੁਲਾਕਾਤ ਤਾਂ ਹੋਣੀ ਹੈ ਜ਼ੈਲੈਂਸਕੀ ਸਾਹਿਬ ਤੇ ਯੂਰਪ ਦੇ ਲੀਡਰਸ ਦੀ, ਤਾਂ ਇੱਥੇ ਮੁਲਾਕਾਤ ਹੋਊਗੀ ਫੋਰਡ ਸਾਹਿਬ ਤੇ ਮਾਰਕ ਕਾਰਨੀ ਸਾਹਿਬ ਦੀ। ਸੋ ਜਿਹੜੇ ਇਹ ਇਨਫਲੇਸ਼ਨ ਦੀ ਗੱਲ ਹੈ, ਅਨਅਫੋਰਡੇਬਿਲਟੀ ਦੀ ਗੱਲ ਹੈ ਜਾਂ ਹੋਰ ਜਿਹੜੇ ਲੋਕਲ ਇਸ਼ੂ ਨੇ ਜਿਹੜੇ ਓਂਟੇਰੀਓ ਨਾਲ ਸੰਬੰਧਿਤ ਨੇ, ਸੋ ਉਹਨਾਂ ਦੇ ਉੱਪਰ ਫੋਰਡ ਸਾਹਿਬ ਜਿਹੜੇ ਆ ਗੱਲਾਂ ਬਾਤਾਂ ਕਰਨਗੇ। ਤਾਂ ਇਹਦੇ ਨਾਲ ਪਿੰਦਰ ਜੀ ਇੱਕ ਗੱਲ ਕਰਦੇ ਆ ਬਰੈਂਪਟਨ ਦੀ। ਕੱਲ ਮੈਂ ਇੱਕ ਵੀਡੀਓ ਦੇਖ ਰਿਹਾ ਸੀ, ਸੋਢੀ ਨਾਗਰਾ ਸਾਹਿਬ ਜਿਹੜੇ ਸਾਡੇ ਕਲੀਗ ਨੇ, ਸੋ ਉਹਨਾਂ ਨੇ ਵੀਡੀਓ ਪਾਈ ਸੀ ਟ੍ਰਿਨਿਟੀ ਮਾਲ ਦੀ। ਸੋ ਜਿਹੜਾ ਕਿ ਸਾਨੂੰ ਪਤਾ ਵੀ ਕਾਫੀ ਇਹ ਬਿਜ਼ੀ ਏਰੀਆ ਆ, ਸੋ ਉੱਥੇ ਸਿਲਵਰ ਸਿਟੀ ਸਿਨੇਮਾ ਵੀ ਆ, ਲੋਕ ਫਿਲਮਾਂ ਵਗੈਰਾ ਵੀ ਦੇਖਣ ਜਾਂਦੇ ਨੇ। ਸੋ ਉੱਥੇ ਜਿਸ ਢੰਗ ਨਾਲ ਵੀਡੀਓ 'ਚ ਦੇਖਣ ਨੂੰ ਮਿਲਿਆ ਕਿ ਜਿਸ ਢੰਗ ਨਾਲ ਉੱਥੇ ਹੁੱਲੜਬਾਜ਼ੀ ਹੋ ਰਹੀ ਹੈ, ਜਿਸ ਤਰ੍ਹਾਂ ਗੱਡੀਆਂ ਦੀਆਂ ਚੀਕਾਂ ਕਢਾਈਆਂ ਜਾ ਰਹੀਆਂ, ਧੂੰਆਂ ਇੰਨਾ ਕੀਤਾ ਜਾ ਰਿਹਾ। ਸੋ ਇਹ ਪਿਛਲੇ ਦਿਨੀ ਜੋ ਦਾਅਵੇ ਕੀਤੇ ਗਏ ਸੀ ਵੀ ਪੁਲਿਸ ਫੋਰਸਿਸ ਜਿਹੜੇ ਨੇ ਇਹੋ ਜਿਹੇ ਲੋਕਾਂ ਨੂੰ ਉੱਥੇ ਖਦੇੜਿਆ ਕਰੇਗੀ, ਖੜਨ ਨਹੀਂ ਦੇਵੇਗੀ, ਸੋ ਉਹ ਦਾਅਵੇ ਕਿਤੇ ਨਾ ਕਿਤੇ ਜਿਹੜੇ ਆ ਫਿਰ ਉਹ ਗਲਤ ਸਾਬਤ ਹੁੰਦੇ ਨਜ਼ਰ ਆਏ ਨੇ। ਸੋ ਅਗਰ ਇਸ ਤਰੀਕੇ ਨਾਲ ਸਾਡੇ ਜਿਹੜੇ ਇਹ ਪਲਾਜ਼ਿਆਂ ਦੀ ਸਥਿਤੀ ਬਣੂਗੀ, ਇਸ ਇੰਨੇ ਵੱਡੇ ਪੱਧਰ ਤੇ ਹੁੱਲੜਬਾਜ਼ੀ ਹੁੰਦੀ ਹੈ, ਸੋ ਤੁਸੀਂ ਹਰ ਸਾਲ ਲੋਕਾਂ ਦੇ ਟੈਕਸ ਵਧਾਉਂਦੇ ਹੋ, ਕਹਿ ਰਹੇ ਹੋ ਵੀ ਅਸੀਂ ਨਵੇਂ ਪੁਲਿਸ ਅਫਸਰ ਭਰਤੀ ਕਰਨੇ, ਪੁਲਿਸ ਦੇ ਉੱਪਰ ਬਹੁਤ ਖਰਚਾ ਹੁੰਦਾ, ਪਰ ਅਗਰ ਪੁਲਿਸ ਫੋਰਸਿਸ ਕੰਮ ਕੁਛ ਨਹੀਂ ਉੱਥੇ ਕਰ ਰਹੀਆਂ, ਇਹੋ ਜਿਹੇ ਕੰਮਾਂ ਨੂੰ ਰੋਕਣ ਦੇ ਵਿੱਚ ਨਾਕਾਮ ਸਿੱਧ ਹੋ ਰਹੀਆਂ, ਸੋ ਸਵਾਲ ਬਹੁਤ ਸਾਰੇ ਖੜੇ ਹੁੰਦੇ ਨੇ ਵੀ ਇਹ ਕਿਉਂ ਇਹ ਬਾਰ-ਬਾਰ ਇਹੋ ਜਿਹੇ ਲੋਕਾਂ ਨੂੰ ਉੱਥੇ ਹੁੱਲੜਬਾਜ਼ੀ ਕਰਨ ਦੀ ਇਜਾਜ਼ਤ ਦਿੱਤੀ ਜਾ ਰਹੀ ਹੈ। ਸੋ ਇਹ ਬਹੁਤ ਵੱਡੇ ਸਵਾਲ ਨੇ ਜਿਹੜੇ ਕਿ ਸਾਡੇ ਸਿਟੀ ਅਫੀਸ਼ੀਅਲ, ਸਾਡੇ ਮੇਅਰ ਸਾਹਿਬ, ਸਾਡੇ ਚੁਣੇ ਹੋਏ ਨੁਮਾਇੰਦਿਆਂ ਨੂੰ ਦੇਣੇ ਪੈਣਗੇ।
ਬਹੁਤ ਬਹੁਤ ਧੰਨਵਾਦ ਪ੍ਰੈਣ ਸਾਹਿਬ। ਇਸੇ ਮੁੱਦੇ ਨੂੰ ਅਸੀਂ ਅੱਗੇ ਗੱਲ ਤੋਰਾਂਗੇ ਤੇ ਪ੍ਰੈਣ ਸਾਹਿਬ ਨਾਲ ਕੋਈ ਵੀ ਗੱਲਬਾਤ ਕਰਨੀ ਹੋਵੇ ਤੇ 905, ਮਾਫ ਕਰਨਾ, 416 848 9698 ਦੇ ਉੱਤੇ ਜੇ ਟਰੱਕ ਲੋਨ ਦੇ ਬਾਬਤ ਵੀ ਕੋਈ ਵੀ ਗੱਲਬਾਤ ਕਰਨੀ ਹੈ, ਸਰਦਾਰ ਕੁਲਤਾਨ ਸਿੰਘ ਪ੍ਰੈਣਾ ਦਾ ਨੰਬਰ 416 898 9698, 848 9698 ਤੇ ਗੱਲਬਾਤ ਹੋ ਸਕਦੀ ਹੈ, 416 848 9698।